ਹਾਂਜੀ, ਘਰ ਦੇ ਵਿੱਚ ਹੀ ਲਿਆ ਅੱਜ ਆਪਾਂ ਪੂਰਾ ਆਨੰਦ, ਨਾਲੇ ਪੇਟ ਭਰ ਗਿਆ ਤੇ ਵਿਆਹ ਸ਼ਾਦੀਆਂ ਵਾਲਾ ਚਾਅ ਵੀ ਪੂਰਾ ਹੋ ਗਿਆ। ਜਦੋਂ ਵੀ ਕਿਸੇ ਆਪਾਂ ਫੰਕਸ਼ਨ ਤੇ ਜਾਂਦੇ ਹਾਂ ਤਾਂ ਉੱਥੇ ਸਭ ਤੋਂ ਪਹਿਲਾਂ ਜਾ ਕੇ ਆਪਾਂ ਨਮਕੀਨ ਚਾਵਲ ਹੀ ਖਾਂਦੇ ਹਾਂ, ਕਿਉਂਕਿ ਉਹ ਚਾਵਲ ਆ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਹੀ ਐਕਸਟਰਾ ਬਣੇ ਹੁੰਦੇ ਆ। ਤਾਂ ਇਹ ਬਣਾਉਣੇ ਬਿਲਕੁਲ ਆਸਾਨ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਲਈ ਆਪਾਂ ਬਾਸਮਤੀ ਚਾਵਲ ਲਏ ਆ। ਆਪਣੇ ਕੋਲੇ ਬਾਸਮਤੀ ਸੇਲਾ ਚਾਵਲ ਹੈਗੇ, ਇਹ ਥੋੜ੍ਹੇ ਜਿਹੇ ਸਪੈਸ਼ਲ ਆਉਂਦੇ ਆ ਕਿਉਂਕਿ ਇਹ ਚਾਵਲ ਐਕਸਟਰਾ ਬਣਦੇ ਆ। ਤਾਂ ਇਹਨੂੰ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਲਈਆਂ ਪੰਜ ਛੇ ਹਰੀਆਂ ਮਿਰਚਾਂ ਤੇ ਇੱਕ ਗਾਜਰ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਬਿਲਕੁਲ ਛੋਟੇ-ਛੋਟੇ ਪੀਸਾਂ ਦੇ ਵਿੱਚ ਆਪਾਂ ਉਹਨੂੰ ਕੱਟ ਲੈਣਾ। ਜਿਹੜੇ ਚਾਵਲ ਆ ਉਹ ਆਪਾਂ ਪੰਦਰਾਂ ਕੁ ਮਿੰਟ ਪਹਿਲਾਂ ਭਿਉਂ ਕੇ ਰੱਖ ਦੇਣੇ ਆ। ਉਸ ਤੋਂ ਬਾਅਦ ਆਪਾਂ ਸਬਜ਼ੀਆਂ ਨੂੰ ਵੀ ਕੱਟ ਲਿਆ ਤੇ ਮਿਰਚਾਂ ਨੂੰ ਵੀ ਤਿਆਰ ਕਰ ਲਿਆ। ਜਿਹੜੀਆਂ ਤੁਹਾਡੀਆਂ ਹਰੀਆਂ ਮਿਰਚਾਂ ਉਹ ਕੌੜੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਦਾ ਟੇਸਟ ਹਲਕਾ ਜਿਹਾ ਹੀ ਹੋਣਾ ਚਾਹੀਦਾ। ਉਸ ਤੋਂ ਬਾਅਦ ਕੜਾਈ ਦੇ ਵਿੱਚ ਪਾਵਾਂਗੇ ਆਪਾਂ ਬਿਲਕੁਲ ਥੋੜ੍ਹਾ ਜਿਹਾ ਤੇਲ। ਇਹ ਆਪਾਂ ਸਰ੍ਹੋਂ ਦਾ ਤੇਲ ਪਾਇਆ, ਤੁਸੀਂ ਕੋਈ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਸਮਾਨ ਆਪਾਂ ਸਾਰਾ ਚਾਵਲਾਂ ਲਈ ਲੈ ਲਿਆ। ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਹੋਣ ਤੇ ਪਾਵਾਂਗੇ ਜੀਰਾ। ਫਿਰ ਉਹਨੂੰ ਜਦੋਂ ਹਲਕਾ ਜਿਹਾ ਭੁੰਨ ਲਿਆ, ਫਿਰ ਉਹਦੇ ਵਿੱਚ ਪਾਵਾਂਗੇ ਆਪਾਂ ਦੋ ਤੇਜ ਪੱਤੇ, ਦੋ ਵੱਡੀਆਂ ਇਲਾਚੀਆਂ, ਦਾਲਚੀਨੀ। ਇਹ ਸਾਰੇ ਸੁੱਕੇ ਮਸਾਲੇ ਤੁਸੀਂ ਜ਼ਰੂਰ ਪਾਉਣੇ ਆ, ਕਿਉਂਕਿ ਜਿਹੜੇ ਚਾਵਲ ਹੈ ਉਹ ਆਪਾਂ ਸਪੈਸ਼ਲ ਬਣਾ ਰਹੇ ਹੈਗੇ। ਜਿੰਨੇ ਤੁਸੀਂ ਚਾਵਲ ਬਣਾਉਣੇ ਆ, ਸੁੱਕੇ ਮਸਾਲੇ ਤੁਸੀਂ ਉਸ ਦੇ ਹਿਸਾਬ ਨਾਲ ਹੀ ਪਾਉਣੇ ਆ। ਜੇ ਚਾਵਲ ਜ਼ਿਆਦਾ ਤਾਂ ਤੁਸੀਂ ਇਹ ਜ਼ਿਆਦਾ ਪਾ ਲੈਣੇ ਆ। ਉਸ ਤੋਂ ਬਾਅਦ ਆਪਾਂ ਪਾਇਆ ਜੀ ਇਹਦੇ ਵਿੱਚ ਇੱਕ ਪਿਆਜ਼ ਜਿਹੜਾ ਆਪਾਂ ਬਰੀਕ ਹੀ ਕੱਟਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗਾਜਰਾਂ ਤੇ ਹਰੀਆਂ ਮਿਰਚਾਂ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਸਮਾਨ ਹੈ ਜਿਹੜਾ ਉਹ ਆਪਾਂ ਛੋਟੇ ਆਕਾਰ 'ਚ ਕੱਟਿਆ ਤਾਂ ਕਿ ਉਹ ਜਲਦੀ ਤਿਆਰ ਹੋ ਜੇ ਤੇ ਚਾਵਲਾਂ ਵਿੱਚ ਸੋਹਣਾ ਵੀ ਜ਼ਿਆਦਾ ਲੱਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਨਮਕ ਦਾ, ਤੁਸੀਂ ਟੇਸਟ ਦੇ ਅਨੁਸਾਰ ਪਾਉਣਾ, ਜਿੰਨੇ ਚਾਵਲ ਓਨਾ ਨਮਕ। ਤੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਤੇ ਇਹਨੂੰ ਮਿਕਸ ਕਰ ਦਾਂਗੇ ਤੇ ਇੱਕ ਦੋ ਮਿੰਟ ਪਕਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਰੇ ਹਰੇ ਮਟਰ। ਤੇ ਮਟਰ ਆ ਜਿਹੜੇ ਉਹ ਆਪਣੇ ਸਟੋਰ ਕੀਤੇ ਹੁੰਦੇ ਆ ਤੇ ਉਹ ਜਲਦੀ ਤਿਆਰ ਹੋ ਜਾਂਦੇ ਆ, ਚਾਵਲਾਂ ਦੇ ਉਬਲਣ ਦੇ ਨਾਲ ਹੀ ਉਹ ਤਿਆਰ ਹੋ ਜਾਣਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਮਿਕਸ ਤੇ ਫਿਰ ਆਪਾਂ ਜਿਹੜੇ ਚਾਵਲ ਭਿਉਂ ਕੇ ਰੱਖੇ ਹੋਏ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਫਿਰ ਆਪਾਂ ਕੜਾਈ ਦੇ ਵਿੱਚ ਪਾ ਦਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਜਿੰਨੇ ਚਾਵਲ ਪਾਏ ਆ, ਇਹਨਾਂ ਚਾਵਲਾਂ ਵਿੱਚ ਤਿੰਨ ਗੁਣਾ ਪਾਣੀ ਪੈਂਦਾ। ਜਿਵੇਂ ਇੱਕ ਗਲਾਸ ਚਾਵਲ ਤੇ ਤਿੰਨ ਗਲਾਸ ਪਾਣੀ ਦੇ ਪੈਂਦੇ ਆ, ਪਰ ਇੱਕ ਵਾਰੀ ਆਪਾਂ ਇਹਦੇ ਵਿੱਚ ਢਾਈ ਗਲਾਸ ਹੀ ਪਾਣੀ ਦੇ ਪਾਵਾਂਗੇ, ਕਿਉਂਕਿ ਜੇ ਇਹ ਵਧੀਆ ਬਣ ਗਏ ਤਾਂ ਜ਼ਿਆਦਾ ਪਾਣੀ ਦੀ ਜ਼ਰੂਰਤ ਨਾ ਹੋਈ ਤਾਂ ਇਸੇ ਤਰ੍ਹਾਂ ਹੀ ਸਰ ਜੂਗਾ, ਨਹੀਂ ਜ਼ਿਆਦਾ ਪਾਣੀ ਨਾਲ ਇਹ ਵਧੀਆ ਨਹੀਂ ਬਣਦੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੁਝ ਦੇਰ ਦੇ ਲਈ ਢੱਕ ਕੇ ਰੱਖ ਦਾਂਗੇ। ਜਦੋਂ ਤੁਸੀਂ ਇੱਕ ਵਾਰੀ ਇਹ ਚਾਵਲ ਬਣਾ ਲਏ ਤਾਂ ਤੁਹਾਡਾ ਹਰ ਵਾਰੀ ਮਨ ਕਰੂਗਾ ਵੀ ਆਪਾਂ ਇਹੀ ਚਾਵਲ ਬਣਾਈਏ। ਤੇ ਇਹਦੇ ਲਈ ਆਪਾਂ ਚਾਰ ਤੋਂ ਪੰਜ ਲਏ ਆ ਲੌਂਗ, ਤੇ ਉਹ ਵੀ ਵਿੱਚ ਹੀ ਮਿਕਸ ਕਰ ਦਾਂਗੇ। ਮੈਂ ਪਹਿਲਾਂ ਭੁੱਲ ਗਈ ਸੀ, ਤੁਸੀਂ ਚਾਹੇ ਸ਼ੁਰੂ ਵਿੱਚ ਹੀ ਇਹਨੂੰ ਵਿੱਚ ਹੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪੰਜ ਦਸ ਮਿੰਟਾਂ ਬਾਅਦ ਜਦੋਂ ਦੇਖਾਂਗੇ ਤਾਂ ਆਪਾਂ ਸਲੋ ਫਲੇਮ ਤੇ ਗੈਸ ਰੱਖਿਆ ਸੀ ਤੇ ਚਾਵਲ ਦੇਖੋ ਲਗਭਗ ਤਿਆਰ ਹੋ ਗਏ। ਇਹਨਾਂ ਵਿੱਚ ਹਲਕਾ ਜਿਹਾ ਪਾਣੀ ਹੈ। ਇੱਥੇ ਤੁਸੀਂ ਆ ਕੇ ਗੈਸ ਨੂੰ ਬਿਲਕੁਲ ਸਲੋ ਫਲੇਮ ਤੇ ਕਰ ਦੇਣਾ, ਬਿਲਕੁਲ ਖਿਲੇ ਖਿਲੇ ਚਾਵਲ ਬਣਨਗੇ, ਚਾਹੇ ਤੁਸੀਂ ਇੱਕ ਇੱਕ ਕਰਕੇ ਗਿਣ ਲਓ, ਉਹੀ ਟੇਸਟ ਆਊਗਾ ਵਿਆਹ ਸ਼ਾਦੀਆਂ ਵਾਲੇ ਚਾਵਲਾਂ ਵਾਲਾ, ਉਹੀ ਸਵਾਦ ਆਊਗਾ। ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ, ਬਣਦੇ ਬਹੁਤ ਜ਼ਿਆਦਾ ਸੌਖੇ ਹੈ ਤੇ ਸਵਾਦ ਬਹੁਤ ਜ਼ਿਆਦਾ ਹੁੰਦੇ ਹੈ। ਅੱਜ ਸੀਗਾ ਸੰਡੇ ਤੇ ਆਪਾਂ ਬਣਾਏ ਇਹ ਸਪੈਸ਼ਲ ਚਾਵਲ ਤੇ ਨਾਲ ਹੀ ਬਣਾਈ ਇਹਦੀ ਚਨੇ ਆਲੂ ਦੀ ਸਬਜ਼ੀ। ਤੇ ਸਾਰਿਆਂ ਨੂੰ ਜਦੋਂ ਸਰਵ ਕੀਤੀ, ਸਭ ਖਾ ਕੇ ਕਹਿੰਦੇ ਕਿ ਦਿਲ ਖੁਸ਼ ਹੋ ਗਿਆ। ਤੇ ਤੁਸੀਂ ਵੀ ਆਪਣੀ ਫੈਮਿਲੀ ਨਾਲ ਬੈਠ ਕੇ ਜ਼ਰੂਰ ਖਾਇਓ, ਇੰਜੋਏ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।